ਟੋਕਰੀ ਜਦੋਂ ਚੁਕਾਈ ਤੇ ਇੱਕ ਕੌਤਕ ਹੋਇਆ ਕਿ ਜਿਹੜਾ ਗਰ ਦੀ ਟੋਕਰੀ ਸੀ, ਉਹ ਬਾਬਾ ਫਰੀਦ ਸਾਹਿਬ ਦੇ ਸਿਰ ਤੋਂ ਸਵਾ ਗਿੱਠ ਉੱਚੀ ਹਵਾ ਵਿੱਚ ਤੈਰਨ ਲੱਗੀ। ਅੱਛਾ। ਤਾਂ ਉਹਨੇ ਰਾਜੇ ਨੇ ਬੇਨਤੀ ਕੀਤੀ ਵੀ ਬਾਬਾ ਜੀ, ਇਹ ਸ਼ਹਿਰ ਤੁਸੀਂ ਕੋਈ ਕਿਰਪਾ ਕਰੋ, ਇਹ ਸ਼ਹਿਰ ਵਸ ਜੇ।
ਅੱਛਾ।
ਵਾਹਿਗੁਰੂ। ਵਾਹਿਗੁਰੂ। ਹੇ ਗੁਰੂ। ਪਹਿਲ ਬਸੰਤੈ ਆਗਮਨ, ਪਹਿਲਾ ਮੌਲਿਓ ਸੋਇ। ਜਿਤ ਮੌਲਿਐ ਸਭ ਮੌਲੀਐ, ਤਿਸਹਿ ਨ ਮੌਲਿਓ ਕੋਇ। ਫੂਲੀ ਬਨ ਰਾਇ, ਬਸੰਤ ਚੜ੍ਹਿਆ ਫੂਲੀ ਬਨ ਰਾਇ, ਬਸੰਤ ਚੜ੍ਹਿਆ ਫੂਲੀ ਬਨ ਰਾਇ। ਇਹ ਜੀ ਜੰਤ ਫੂਲੇ ਹਰ ਚਿਤ ਲਾਇ, ਇਹ ਜੀ ਜੰਤ ਫੂਲੇ ਹਰ ਚਿਤ ਲਾਇ, ਬਸੰਤ ਚੜ੍ਹਿਆ ਫੂਲੀ ਬਨ ਰਾਇ, ਬਸੰਤ ਚੜ੍ਹਿਆ ਫੂਲੀ ਬਨ ਰਾਇ। ਬਨਸਪਤ ਮੌਲੀ ਚੜ੍ਹਿਆ ਬਸੰਤ, ਇਹੋ ਮਨ ਮੌਲਿਆ ਸਤਿਗੁਰ ਸੰਗ। ਇਨ ਬਿਧ ਇਹੋ ਮਨ ਹਰਿਆ ਹੋਏ, ਹਰ ਹਰ ਨਾਮ ਜਪੈ ਦਿਨ ਰਾਤੀ। ਗੁਰਮੁਖ ਹਉਮੈ ਕੱਢੇ ਧੋਇ, ਗੁਰਮੁਖ ਹਉਮੈ ਕੱਢੇ ਧੋਇ, ਬਸੰਤ ਚੜ੍ਹਿਆ ਫੂਲੀ ਬਨ ਰਾਇ, ਬਸੰਤ ਚੜ੍ਹਿਆ ਫੂਲੀ ਬਨ ਰਾਇ। ਸਤਿਗੁਰ ਬਾਣੀ ਸ਼ਬਦ ਸੁਣਾਏ, ਇਹੋ ਜਗ ਹਰਿਆ ਸਤਿਗੁਰ ਪਾਏ। ਫਲ ਫੂਲ ਲਾਗੇ ਜਾਂ ਆਪੇ ਲਾਏ, ਮੂਲ ਲਗੇ ਤਾਂ ਸਤਿਗੁਰ ਪਾਏ। ਮੂਲ ਲਗੇ ਤਾਂ ਸਤਿਗੁਰ ਪਾਏ। ਬਸੰਤ ਚੜ੍ਹਿਆ ਫੂਲੀ ਬਨ ਰਾਇ, ਬਸੰਤ ਚੜ੍ਹਿਆ ਫੂਲੀ ਬਨ ਰਾਇ। ਫਲ ਫੂਲ ਲਾਗੇ ਜਾਂ ਆਪੇ ਲਾਏ, ਮੂਲ ਲਗੇ ਤਾਂ ਸਤਿਗੁਰ ਪਾਏ। ਆਪ ਬਸੰਤ ਜਗਤ ਸਭ ਵਾਣੀ, ਆਪ ਬਸੰਤ ਜਗਤ ਸਭ ਵਾਣੀ, ਆਪ ਬਸੰਤ, ਆਪ ਬਸੰਤ, ਆਪ ਬਸੰਤ ਜਗਤ, ਜਗਤ, ਜਗਤ ਸਭ ਵਾਣੀ। ਆਪ ਬਸੰਤ ਜਗਤ ਸਭ ਵਾਣੀ। ਨਾਨਕ ਪੂਰੇ ਭਾਉ ਭਗਤ ਨਿਰਾਲੀ, ਨਾਨਕ ਪੂਰੇ ਭਾਉ ਭਗਤ ਨਿਰਾਲੀ। ਬਸੰਤ ਚੜ੍ਹਿਆ ਫੂਲੀ ਬਨ ਰਾਇ, ਬਸੰਤ ਚੜ੍ਹਿਆ ਫੂਲੀ ਬਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਅਸੀਂ ਫਰੀਦਕੋਟ ਸ਼ਹਿਰ ਵਿਖੇ ਆਏ ਹੋਏ ਹਾਂ ਜੀ, ਤੇ ਇਸ ਸ਼ਹਿਰ ਦੇ ਵਿੱਚ ਹੀ ਅਸਥਾਨ ਹੈ ਜੀ ਬਾਬਾ ਫਰੀਦ ਜੀ ਦਾ, ਟਿੱਲਾ ਗੁਰਦੁਆਰਾ ਸਾਹਿਬ ਅਸਥਾਨ ਹੈ ਜੀ। ਇਹਦੇ ਦਰਸ਼ਨ ਕਰਨ ਆਏ ਹਾਂ ਜੀ। ਮੈਨੇਜਰ ਸਾਹਿਬ ਨੂੰ ਮਿਲਣ ਲੱਗੇ ਹਾਂ ਜੀ ਤੇ ਜਾਣਦੇ ਇੱਥੋਂ ਦਾ ਇਤਿਹਾਸ ਕੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਬਾਬਾ ਜੀ, ਕੀ ਨਾਮ ਆਪ ਜੀਆਂ ਦਾ?
ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਨਿਸ਼ਾਨ ਸਿੰਘ ਹੈ ਜੀ।
ਆਪ ਜੀ ਮੈਨੇਜਰ ਜੀ?
ਹਾਂਜੀ, ਜੀ ਸੇਵਾਦਾਰ ਹਾਂ ਜੀ।
ਕੀ ਇਹਦਾ ਇਤਿਹਾਸ ਹੈ ਇਸ ਸਥਾਨ ਦਾ ਜੀ?
ਇਤਿਹਾਸ ਇਸ ਸਥਾਨ ਦਾ ਇਹ ਹੈ ਜੀ, 1215 ਈਸਵੀ ਵਿੱਚ ਬਾਬਾ ਫਰੀਦ ਸਾਹਿਬ ਜਦੋਂ ਦਿੱਲੀ ਤੋਂ ਪਾਕਪਟਨ ਜਾ ਰਹੇ ਸੀ, ਤਾਂ ਰਾਤ ਉਹਨਾਂ ਨੇ ਰਸਤੇ ਵਿੱਚ ਗੁਰਦੁਆਰਾ ਗੋਦੜੀ ਸਾਹਿਬ ਆਪਣੇ ਸੁਸ਼ੋਭਿਤ ਹੈ, ਉੱਥੇ ਰਹੇ।
ਅੱਛਾ ਜੀ। ਅੱਛਾ।
ਉਸ ਤੋਂ ਬਾਅਦ ਜਦੋਂ ਸਵੇਰ ਉਹ ਤੜਕੇ ਕੋਈ ਖਾਣ ਪੀਣ ਦਾ ਇੰਤਜ਼ਾਮ ਕਰਨ ਵਾਸਤੇ ਕੋਈ ਇਸ ਕਸਬੇ ਵਿੱਚ ਆਏ।
ਅੱਛਾ ਜੀ।
ਤਾਂ ਤੁਸੀਂ ਵੇਖਿਆ ਹੋਣਾ ਇੱਧਰ ਕਿਲ੍ਹਾ ਜਿਹੜਾ ਬਣਿਆ ਜੀ।
ਅੱਛਾ ਜੀ।
ਇਹ ਕਿਲ੍ਹੇ ਦੀ ਉਸਾਰੀ ਚੱਲ ਰਹੀ ਸੀ।
ਅੱਛਾ ਜੀ।
ਤਾਂ ਬਾਬਾ ਫਰੀਦ ਸਾਹਿਬ ਜਦੋਂ ਇੱਥੇ ਆਏ ਤਾਂ ਉਹਨਾਂ ਨੇ, ਰਾਜੇ ਨੇ ਇਹ ਕਿਹਾ ਸੀ ਵੀ ਜੇ ਵੀ ਕੋਈ ਬੰਦਾ ਆਉਂਦਾ ਉਹਨੂੰ ਫੜ ਕੇ ਕੰਮ ਤੇ ਲਾ ਲਓ।
ਅੱਛਾ।
ਫ੍ਰੀ 'ਚ ਕੰਮ ਤੇ ਲਾ ਲੈਂਦੇ ਸੀ।
ਠੀਕ ਹੈ।
ਉਸੇ ਤਰ੍ਹਾਂ ਹੀ ਉਹਨਾਂ ਨੇ, ਰਾਜੇ ਦੇ ਅਲੰਕਾਰਾਂ ਨੇ ਕੀ ਕੀਤਾ ਵੀ ਬਾਬਾ ਫਰੀਦ ਸਾਹਿਬ ਨੂੰ ਵਿਗਾਰ ਵਿੱਚ ਫੜ ਕੇ ਗਾਰੇ ਦੀ ਟੋਕਰੀ ਚੁਕਾ ਦਿੱਤੀ।
ਅੱਛਾ, ਗਾਰੇ ਦੀ ਟੋਕਰੀ।
ਹਾਂਜੀ, ਗਾਰੇ ਦੀ ਟੋਕਰੀ ਜਦੋਂ ਚੁਕਾਈ ਤੇ ਇੱਕ ਕੌਤਕ ਹੋਇਆ ਕਿ ਜਿਹੜਾ ਗਾਰੇ ਦੀ ਟੋਕਰੀ ਸੀ ਉਹ ਬਾਬਾ ਫਰੀਦ ਸਾਹਿਬ ਦੇ ਸਿਰ ਤੋਂ ਸਵਾ ਗਿੱਠ ਉੱਚੀ ਹਵਾ ਵਿੱਚ ਤੈਰਨ ਲੱਗੀ।
ਅੱਛਾ।
ਤਾਂ ਜਦੋਂ ਇਹ ਕੌਤਕ ਰਾਜੇ ਦੇ ਅਲੰਕਾਰਾਂ ਨੇ ਵੇਖਿਆ ਤਾਂ ਉਹਨਾਂ ਨੇ ਜਾ ਕੇ ਰਾਜੇ ਨੂੰ ਦੱਸਿਆ ਵੀ ਰਾਜਾ ਜੀ, ਕੋਈ ਉਹ ਮਹਾਂਪੁਰਸ਼ ਨੇ ਵੀ ਜਿਨ੍ਹਾਂ ਨੂੰ ਆਪਾਂ ਕੰਮ ਤੇ ਲਾਇਆ, ਉਹਨਾਂ ਦੇ ਸਿਰ ਤੋਂ ਗਾਰੇ ਦੀ ਟੋਕਰੀ ਹਵਾ ਵਿੱਚ ਤੈਰ ਰਹੀ ਹੈ।
ਅੱਛਾ ਜੀ।
ਤਾਂ ਉਹ ਰਾਜਾ ਖੁਦ ਚੱਲ ਕੇ ਇਸ ਸਥਾਨ ਤੇ ਆਇਆ ਤੇ ਆ ਕੇ ਬਾਬਾ ਫਰੀਦ ਸਾਹਿਬ ਦੇ ਪੈਰਾਂ 'ਚ ਡਿੱਗਾ ਤਾਂ ਮਾਫੀ ਮੰਗੀ, ਤਾਂ ਬਾਬਾ ਫਰੀਦ ਸਾਹਿਬ ਨੇ ਉਹਨਾਂ ਨੂੰ ਮਾਫ ਕਰ ਦਿੱਤਾ।
ਅੱਛਾ ਜੀ।
ਤੇ ਉਹ ਜਿਹੜਾ ਤੁਸੀਂ ਵੇਖਿਆ ਆਪਣਾ ਵਣ ਜਿੱਥੇ ਹੁਣ ਚਿਰਾਗ ਲੱਗੇ ਆ, ਉਹ ਲੱਕੜ ਜਿਹੜਾ ਵਣ ਸੀਗਾ ਨਹੀਂ ਉਦੋਂ ਹਰਾ ਸੀ।
ਅੱਛਾ ਜੀ।
ਤਾਂ ਉਹ ਬਾਬਾ ਜੀ ਨੇ ਆਪਦੇ ਗਾਰੇ ਦੇ ਲਿਬੜੇ ਜਿਹੜੇ ਹੱਥ ਸੀ ਉਸ ਟਾਈਮ ਉਸ ਲੱਕੜ ਦੇ ਨਾਲ ਪੂੰਝੇ ਸੀ।
ਅੱਛਾ ਜੀ।
ਉਹ ਜਿਹੜੀ ਕਿ ਹੁਣ ਉਹ ਪੀਸ ਕੱਟ ਕੇ ਆਪਾਂ ਅੰਦਰ ਸੁਸ਼ੋਭਿਤ ਕੀਤਾ ਸ਼ੀਸ਼ੇ ਦੇ ਵਿੱਚ।
ਠੀਕ ਹੈ।
ਉਹ ਅਜੇ ਵੀ ਸੰਗਤਾਂ ਦਰਸ਼ਨ ਕਰਦੀਆਂ ਨੇ।
ਅੱਛਾ ਜੀ।
ਤਾਂ ਬਾਅਦ ਵਿੱਚ ਰਾਜੇ ਨੇ ਬਾਬਾ ਫਰੀਦ ਸਾਹਿਬ ਨੂੰ ਬੇਨਤੀ ਕੀਤੀ ਵੀ ਬਾਬਾ ਜੀ, ਇਹ ਮੇਰਾ ਸ਼ਹਿਰ ਜਿਹੜਾ ਆਬਾਦ ਨਹੀਂ ਹੁੰਦਾ।
ਅੱਛਾ ਜੀ।
ਕਿਉਂਕਿ ਇੱਕ ਤਾਂ ਇੱਥੇ ਨਾ ਜੀ ਦਰਿਆ ਵਗਦਾ ਸੀ ਸਤਲੁਜ ਪੁਰਾਣੇ ਸਮਿਆਂ 'ਚ, ਤੇ ਇੱਕ ਜਿਹੜੇ ਇੱਧਰੋਂ ਕੋਈ ਲੁਟੇਰੇ ਡਾਕੂ ਆਉਂਦੇ ਸੀ ਉਹ ਲੁੱਟ ਕੇ ਲੈ ਜਾਂਦੇ ਸੀ।
ਠੀਕ ਹੈ ਜੀ।
ਤੇ ਸ਼ਹਿਰ ਇਸ ਕਰਕੇ ਵੱਸਦਾ ਨਹੀਂ ਸੀ, ਕੋਈ ਲੋਕ ਕੁਛ ਤਾਂ ਪਾਣੀ ਤੋਂ ਡਰਦੇ, ਕੁਛ ਇਹਨਾਂ ਤੋਂ ਚੋਰਾਂ ਤੋਂ ਡਰਦੇ ਵੀ ਛੱਡ ਕੇ ਚਲੇ ਜਾਂਦੇ ਸੀ। ਤਾਂ ਉਹਨੇ ਰਾਜੇ ਨੇ ਬੇਨਤੀ ਕੀਤੀ ਵੀ ਬਾਬਾ ਜੀ, ਇਹ ਸ਼ਹਿਰ ਤੁਸੀਂ ਕੋਈ ਕਿਰਪਾ ਕਰੋ, ਇਹ ਸ਼ਹਿਰ ਵਸ ਜੇ।
ਅੱਛਾ ਜੀ।
ਤਾਂ ਇਹ ਕਸਬੇ ਦਾ ਨਾਂ ਉਸ ਟਾਈਮ ਮੋਕਲਹਰ ਸੀ।
ਮੋਕਲਹਾਰ।
ਹਾਂਜੀ, ਮੋਕਲਹਰ, ਤੇ ਰਾਜੇ ਦਾ ਨਾਮ ਮੋਕਲ ਸੀ।
ਅੱਛਾ।
ਰਾਜੇ ਨੇ ਆਪਣੇ ਨਾਂ ਤੇ ਹੀ ਇਸ ਸ਼ਹਿਰ ਦਾ ਨਾਮ ਮੋਕਲਹਰ ਰੱਖਿਆ ਸੀ।
ਅੱਛਾ ਜੀ।
ਤਾਂ ਬਾਬਾ ਫਰੀਦ ਸਾਹਿਬ ਨੇ ਕਿਹਾ ਵੀ ਇਹ ਤੇਰਾ ਜਿਹੜਾ ਸ਼ਹਿਰ ਹੈ ਇਹਦੇ ਵਿੱਚੋਂ ਮੈਨੂੰ ਹੰਕਾਰ ਦੀ ਬਦਬੂ ਆਉਂਦੀ ਆ।
ਅੱਛਾ ਜੀ।
ਤੂੰ ਇਸ ਦਾ ਨਾਂ ਬਦਲ ਦੇ ਤਾਂ ਤੇਰਾ ਸ਼ਹਿਰ ਆਬਾਦ ਹੋ ਜਾਊਗਾ।
ਅੱਛਾ ਜੀ।
ਤਾਂ ਫਿਰ ਕੀ ਹੋਇਆ, ਰਾਜੇ ਨੇ ਬਾਬਾ ਫਰੀਦ ਸਾਹਿਬ ਦੇ ਨਾਂ ਤੇ ਹੀ ਇਸ ਸ਼ਹਿਰ ਦਾ ਨਾਮ ਫਰੀਦਕੋਟ ਰੱਖ ਦਿੱਤਾ।
ਅੱਛਾ ਜੀ।
ਤਾਂ ਉਸ ਤੋਂ ਬਾਅਦ ਇਹੋ ਜਿਹੀ ਬਾਬਾ ਜੀ ਦੀ ਕਿਰਪਾ ਹੋਈ, ਸਾਰਾ ਸ਼ਹਿਰ ਵਧੀਆ ਆਬਾਦ ਹੈ, ਵਸ ਰਿਹਾ। ਕੋਈ ਕਿਸੇ ਤਰ੍ਹਾਂ ਦੇ ਨਾ ਕੋਈ ਇੱਥੇ ਪਾਣੀ ਆਇਆ ਉਦੋਂ ਬਾਅਦ ਚ, ਨਾ ਕੋਈ ਚੋਰ ਡਾਕੂ ਆਇਆ, ਵਧੀਆ ਸ਼ਹਿਰ ਵਸ ਰਿਹਾ।
ਤੇ ਇਸ ਸਥਾਨ ਦਾ ਪ੍ਰਬੰਧ ਕਿਹਨਾਂ ਕੋਲ ਹੈ ਜੀ?
ਇਸ ਸੰਸਥਾਨ ਦਾ ਪ੍ਰਬੰਧ ਆਪਣੇ ਸਰਦਾਰ ਇੰਦਰਜੀਤ ਸਿੰਘ ਖਾਲਸਾ ਸਾਡੇ ਚੇਅਰਮੈਨ ਸੀ, ਹੁਣ ਉਹ ਇਸ ਦੁਨੀਆ 'ਚ ਨਹੀਂ ਰਹੇ।
ਅੱਛਾ ਜੀ।
ਉਹ ਪਹਿਲੋਂ ਜਦੋਂ ਇਹਨਾਂ ਨੇ ਸੇਵਾ ਇੱਥੋਂ ਸੰਸਥਾਨ ਦੀ ਸੰਭਾਲੀ।
ਅੱਛਾ ਜੀ।
ਸੰਭਾਲੀ ਤਾਂ ਪਹਿਲੋਂ ਗੁਰਦੁਆਰਾ ਟਿੱਲਾ ਬਾਬਾ ਫਰੀਦ ਜੀ ਦਾ ਵੀ ਤਿਆਰੀ ਕਰਵਾਈ, ਤਿਆਰ ਕੀਤਾ। ਪਹਿਲੋਂ ਇੱਥੇ ਗੁਰਦੁਆਰਾ ਸਾਹਿਬ ਨਹੀਂ ਸੀ ਹੈਗਾ।
ਅੱਛਾ ਜੀ।
ਫਿਰ ਇਹਨਾਂ ਨੇ ਪਹਿਲੋਂ ਇਹ ਗੁਰਦੁਆਰਾ ਸਾਹਿਬ ਬਣਾਇਆ, ਉਸ ਤੋਂ ਬਾਅਦ ਗੁਰਦੁਆਰਾ ਗੋਦੜੀ ਸਾਹਿਬ।
ਅੱਛਾ ਜੀ।
ਉਧਰ ਵੀ ਸੇਵਾ ਕੀਤੀ, ਉਹ ਵੀ ਬਣਾਏ। ਫਿਰ
ਗੋਦੜੀ ਸਾਹਿਬ ਜਿੱਥੇ ਉਹ ਸਵਾ ਗਿੱਠ?
ਹਾਂ, ਨਹੀਂ, ਸਵਾ ਗਿੱਠ ਟੋਕਰੀ ਤੇ ਇੱਥੇ ਹੀ ਸੀ ਆਪਣੀ ਜੀ। ਉਹ ਗੋਦੜੀ ਸਾਹਿਬ ਨਾ, ਜਦੋਂ ਗੋਦੜੀ ਸਾਹਿਬ ਦਾ ਵੀ ਇਹ ਇਤਿਹਾਸ ਆ ਵੀ ਜਦੋਂ ਬਾਬਾ ਜੀ ਸੁਬਾਹ ਕੋ ਖਾਣ ਪੀਣ ਦਾ ਇੰਤਜ਼ਾਮ ਕਰਨ ਵਾਸਤੇ ਇੱਥੇ ਆਏ ਸੀ ਨਾ, ਤਾਂ ਉਹਨਾਂ ਨੇ ਜਿਹੜੇ ਉਹਨਾਂ ਦੇ ਗੁਰੂ ਨੇ ਕੋਈ ਉਹਨਾਂ ਨੂੰ ਜਿਵੇਂ ਗੋਦੜੀ ਟਾਈਪ ਬਹਿਣ ਵਾਸਤੇ ਗੱਦੀ ਦਿੱਤੀ ਸੀ।
ਅੱਛਾ ਜੀ। ਅੱਛਾ ਜੀ।
ਜਦੋਂ ਕੋ ਭਗਤੀ ਕਰਦੇ ਸੀ।
ਅੱਛਾ ਜੀ।
ਉਹ ਨਾ ਕਿਤੇ ਉੱਥੇ ਦਰਖਤ ਦੇ ਕਿਤੇ ਉੱਤੇ ਟੰਗ ਕੇ ਭੁੱਲ ਕੇ ਆ ਗਏ।
ਅੱਛਾ।
ਉਹ ਜਦੋਂ ਬਾਬਾ ਜੀ ਜਦੋਂ ਆਏ ਇੱਧਰ ਤੇ ਮਗਰੋਂ ਜਿਵੇਂ ਕੋਈ ਆਜੜੀ ਸੀ ਪਸ਼ੂ ਡੰਗਰ ਚਾਰਨ ਵਾਲੇ, ਉਹਨਾਂ ਨੇ ਉਹ ਗੋਦੜੀ ਉੱਥੋਂ ਵੇਖੀ ਤੇ ਉਹ ਲਾਹ ਲਈ, ਉਹਦਾ ਉਹਨਾਂ ਨੇ ਵਲ ਕੇ ਤੇ ਖਿੱਦੋ ਬਣਾ ਲਈ।
ਠੀਕ ਹੈ ਜੀ। ਅੱਛਾ ਜੀ।
ਤੇ ਖਿੱਦੋ ਨਾਲ ਉਹਨੂੰ ਖੇਡਦੇ ਰਹੇ, ਖੇਡ ਖੇਡ ਕੇ ਉਹਨਾਂ ਨੇ ਉਹ ਗੋਦੜੀ ਪਾੜਤੀ।
ਵਾਹਿਗੁਰੂ।
ਤਾਂ ਜਦੋਂ ਗੋਦੜੀ ਪਾੜਤੀ, ਬਾਬਾ ਫਰੀਦ ਸਾਹਿਬ ਜਦੋਂ ਉੱਥੇ ਗਏ, ਉਹਨਾਂ ਨੇ ਵੇਖਿਆ ਵੀ ਮੇਰੇ ਗੁਰੂ ਦੀ ਗੋਦੜੀ ਤਾਂ ਪਾੜਤੀ ਇਹਨਾਂ ਨੇ।
ਅੱਛਾ।
ਫਿਰ ਉਹਨਾਂ ਨੇ ਇਸ ਗੋਦੜੀ ਦੇ ਪਾਟਣ ਦੇ ਪਸ਼ਚਾਤਾਪ ਵਿੱਚ ਸਵਾ ਮਹੀਨਾ ਉੱਥੇ ਬਹਿ ਕੇ ਤਪੱਸਿਆ ਕੀਤੀ ਸੀ।
ਵਾਹਿਗੁਰੂ ਵਾਹਿਗੁਰੂ।
ਤੇ ਉਸੇ ਕਰਕੇ ਹੀ ਗੁਰਦੁਆਰਾ ਗੋਦੜੀ ਸਾਹਿਬ ਨਾਮ ਪਿਆ।
ਠੀਕ ਹੈ ਜੀ।
ਤੇ ਇਹ ਜਿਹੜਾ ਆਪਣਾ ਸਰਦਾਰ ਇੰਦਰਜੀਤ ਸਿੰਘ ਖਾਲਸਾ ਨੇ ਜਦੋਂ ਤੋਂ ਸੇਵਾ ਸੰਭਾਲੀ, ਉਹਨਾਂ ਨੇ ਪਹਿਲੋਂ ਗੁਰਦੁਆਰਾ ਟਿੱਲਾ ਬਾਬਾ ਫਰੀਦ ਜੀ ਦਾ ਨਿਰਮਾਣ ਕਰਾਇਆ, ਫਿਰ ਗੁਰਦੁਆਰਾ ਗੋਦੜੀ ਸਾਹਿਬ ਕਰਾਇਆ। ਉਸ ਤੋਂ ਬਾਅਦ ਉਹਨਾਂ ਨੇ ਬਾਬਾ ਫਰੀਦ ਸਕੂਲ ਬਣਾਇਆ।
ਠੀਕ ਹੈ ਜੀ।
ਇਹ ਸਾਡੀਆਂ ਸੰਸਥਾਵਾਂ, ਉਹ ਇਸੇ ਗੁਰੂ ਘਰ ਦੀ ਗੋਲਕ ਵਿੱਚ ਸਕੂਲ ਬਣਾਇਆ, ਜਿੱਥੇ ਅੱਜ
ਜਿਹੜੇ ਸਰਦਾਰ ਇੰਦਰਜੀਤ ਸਿੰਘ ਜੀ ਖਾਲਸਾ, ਉਹ ਇਸੇ ਸ਼ਹਿਰ ਦੇ ਰਹਿਣ ਵਾਲੇ ਸਨ?
ਹਾਂਜੀ, ਇਸੇ ਸ਼ਹਿਰ ਦੇ ਰਹਿਣ ਵਾਲੇ ਸੀ, ਇੱਕ ਨਾਮਵਰ ਵਕੀਲ ਸੀਗੇ।
ਅੱਛਾ ਜੀ।
ਤਾਂ ਉਸ ਤੋਂ ਬਾਅਦ ਉਹਨਾਂ ਨੇ ਸਕੂਲ ਤੋਂ ਬਾਅਦ ਬਾਬਾ ਫਰੀਦ ਲਾ ਕਾਲਜ ਬਣਵਾਇਆ।
ਠੀਕ ਹੈ ਜੀ।
ਇਹ ਸਾਡੀਆਂ ਸਾਰੀਆਂ ਸੰਸਥਾਵਾਂ ਬਾਬਾ ਫਰੀਦ ਬਾਬਾ ਫਰੀਦ ਲਾ ਕਾਲਜ, ਉਹ ਵੀ ਇਸ ਬਾਬਾ ਫਰੀਦ ਸੰਸਥਾਵਾਂ ਦਾ ਹੀ ਹੈ।
ਲਾ ਕਾਲਜ ਹੀ ਦੇਖਿਆ, ਬਹੁਤ ਵੱਡਾ। ਠੀਕ ਹੈ। ਹੁਣ ਇਹ ਪ੍ਰਬੰਧ ਕੋਈ ਪ੍ਰਬੰਧਕ ਕਮੇਟੀ?
ਹਾਂਜੀ, ਨਹੀਂ, ਪ੍ਰਬੰਧਕ ਕਮੇਟੀ ਨਹੀਂ, ਉਹੀ ਪ੍ਰਬੰਧਕ ਕਮੇਟੀ ਆ। ਪਹਿਲੋਂ ਜਿਵੇਂ ਸਰਦਾਰ ਇੰਦਰਜੀਤ ਸਿੰਘ ਖਾਲਸਾ ਚੇਅਰਮੈਨ ਸੀ।
ਹਾਂਜੀ ਜੀ।
ਹੁਣ ਉਹਨਾਂ ਦੇ ਵੱਡੇ ਬੇਟੇ ਸਰਦਾਰ ਸਿਮਰਜੀਤ ਸਿੰਘ ਸੇਖੋਂ ਚੇਅਰਮੈਨ ਨੇ।
ਅੱਛਾ ਜੀ।
ਬਾਕੀ ਕਮੇਟੀ ਸਾਰੀ ਸਾਰੀ ਉਵੇਂ ਹੀ ਆ ਨਾਲ ਜੀ।
ਠੀਕ ਹੈ।
ਤੇ ਉਹ ਪ੍ਰਬੰਧ ਚਲਾ ਰਹੀ ਹੈ ਕਮੇਟੀ।
ਤੇ ਜੇ ਇੱਥੇ ਸੰਗਤਾਂ ਨੇ ਆਉਣਾ ਹੋਵੇ ਤੇ ਇਹ ਸ਼ਹਿਰ ਕਿੱਥੇ, ਕਿਹਦੇ ਲਾਗੇ ਪੈਂਦਾ ਜ਼ਿਆਦਾ?
ਸੰਗਤਾਂ ਨੇ ਆਪਣਾ ਮੇਨ ਆਹੀ ਹੈ ਜੀ, ਜਿਹੜੀ ਆਪਣੀ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਬਠਿੰਡਾ ਰੋਡ ਜਾਂਦਾ, ਮੇਨ ਰੋਡ ਦੇ ਉੱਤੇ ਹੀ ਆ।
ਠੀਕ ਹੈ।
ਵੱਡਾ ਰੋਡ ਹਾਈਵੇ ਜਾਂਦਾ ਨਾ।
ਅੱਛਾ ਜੀ।
ਤਾਂ ਬਾਬਾ ਫਰੀਦ ਜੀ ਦੀ ਨਗਰੀ ਤਾਂ ਬਹੁਤ ਮਸ਼ਹੂਰ ਆ ਜੀ ਬਾਹਰ ਬਾਹਰ।
ਤੇ ਇੱਥੇ ਰਿਹਾਇਸ਼ ਹੈਗੀ ਜੇ ਰਾਤ ਰਹਿਣਾ ਹੋਵੇ?
ਹਾਂਜੀ, ਰਾਤ ਰਹਿਣ ਵਾਸਤੇ ਇੱਥੇ ਥੋੜੀ ਜਿਹੀ ਸਾਡੇ ਕੋਲ ਜਗ੍ਹਾ ਦੀ ਕਮੀ ਹੈ, ਇਸ ਕਰਕੇ ਅਸੀਂ ਨਾ ਗੁਰਦੁਆਰਾ ਗੋਦੜੀ ਸਾਹਿਬ ਬਣਾਇਆ ਜੀ। ਜੇ ਸੰਗਤਾਂ ਆਉਂਦੀਆਂ, ਉੱਥੇ ਉਹਨਾਂ ਦੀ ਰਿਹਾਇਸ਼ ਦਾ ਇੰਤਜ਼ਾਮ ਸਾਰਾ ਕੀਤਾ ਹੈ।
ਚਲੋ ਕੋਈ ਗੱਲ ਨਹੀਂ, ਭਾਵੇਂ ਗੋਦੜੀ ਸਾਹਿਬ ਹੀ ਬਣਾਇਆ, ਕਹਿਣ ਦਾ ਮਤਲਬ ਸੰਗਤ ਜਦੋਂ ਆਉਂਦੀ ਉਹਨਾਂ ਨੂੰ ਰਿਹਾਇਸ਼ ਪੂਰੇ ਮਿਲਦੀ ਹੈ ਪੂਰੀ?
ਹਾਂਜੀ, ਸਭ ਕੁਝ ਮਿਲਦਾ, ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ ਜੀ।
ਪੂਰੇ ਵਧੀਆ ਕਮਰੇ ਬਣਾਏ ਨੇ?
ਹਾਂਜੀ, ਵਧੀਆ ਕਮਰੇ, ਰੈਸਟ ਹਾਊਸ ਬਣਾਇਆ ਜੀ।
AC ਵਗੈਰਾ ਲਾ ਕੇ?
ਹਾਂਜੀ। ਹਾਂਜੀ, ਬਹੁਤ ਵਧੀਆ ਇੰਤਜ਼ਾਮ ਕੀਤਾ ਹੈ। ਬਾਕੀ ਗੁਰੂ ਘਰ ਦੇ ਵਿੱਚ 24 ਘੰਟੇ ਲੰਗਰ ਚੱਲਦੇ ਰਹਿੰਦੇ ਆ, ਗੁਰਦੁਆਰਾ ਗੋਦੜੀ ਸਾਹਿਬ ਵੀ, ਇੱਥੇ ਵੀ ਚੱਲਦੇ ਰਹਿੰਦੇ ਆ। ਤਾਂ ਬਾਬਾ ਫਰੀਦ ਸਾਹਿਬ ਦੇ ਜਿਵੇਂ ਆਗਮਨ ਪੁਰਬ ਅਸੀਂ ਸਾਲ ਬਾਅਦ ਮਨਾਉਂਦੇ ਆ ਵੀ ਬਾਬਾ ਫਰੀਦ ਜੀ ਦੇ ਇੱਥੇ ਆਉਣ ਦੀ ਖੁਸ਼ੀ 'ਚ।
ਠੀਕ ਹੈ ਬਾਈ।
ਉਹ 21, 22, 23 ਸਤੰਬਰ ਨੂੰ ਅਸੀਂ ਹਰੇਕ ਸਾਲ ਮਨਾਉਂਦੇ ਆ। ਲੱਖਾਂ ਦੀ ਤਾਦਾਦ ਵਿੱਚ ਸੰਗਤਾਂ ਆਉਂਦੀਆਂ ਨੇ।
ਠੀਕ ਹੈ।
ਇੱਥੇ ਗੁਰੂ ਘਰ ਵਿੱਚ ਨਤਮਸਤਕ ਹੁੰਦੀਆਂ ਨੇ। 21 ਤਰੀਕ ਨੂੰ ਅਸੀਂ ਸ੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਾਉਣੇ ਆ, ਤਾਂ 23 ਤਰੀਕ ਨੂੰ ਜਦੋਂ ਭੋਗ ਪੈਂਦਾ, ਭੋਗ ਉਪਰੰਤ ਇੱਥੋਂ ਨਗਰ ਕੀਰਤਨ ਅਸੀਂ ਲੈ ਕੇ ਗੁਰਦੁਆਰਾ ਗੋਦੜੀ ਸਾਹਿਬ ਜਾਂਦੇ ਆ।
ਗੋਦੜੀ ਸਾਹਿਬ ਇੱਥੋਂ ਕਿੰਨੀ ਕੁ ਦੂਰ ਹੈ ਜੀ?
ਗੋਦੜੀ ਸਾਹਿਬ ਇੱਥੋਂ ਹੈਗਾ ਜੀ ਲਗਭਗ 2.5 ਕਿਲੋਮੀਟਰ ਦੀ ਦੂਰ ਹੈ।
ਠੀਕ ਹੈ ਬਾਈ।
ਹਾਂਜੀ।
ਤੇ ਕੋਈ ਦਿਨ ਮਹੀਨਾ ਵਾਰੀ ਵੀ ਇਸ ਦਿਨ ਮਨਾਉਂਦੇ ਕੋਈ?
ਨਹੀਂ, ਵੈਸੇ ਆਪਣੇ ਹਰੇਕ ਵੀਰਵਾਰ ਸੰਗਤਾਂ ਬਹੁਤ ਆਉਂਦੀਆਂ ਜੀ, ਆ ਕੇ ਮੱਥਾ ਟੇਕਦੀਆਂ। ਹਰੇਕ ਵੀਰਵਾਰ ਹੀ ਇੱਕ ਮੇਲੇ ਦੇ ਤਰ੍ਹਾਂ ਦੀ ਹੁੰਦਾ ਹੈ।
ਤੇ ਹਰੇਕ ਵੀਰਵਾਰ ਅੰਦਰ ਦੀਵਾਨ ਸਜਦੇ ਫਿਰ?
ਹਾਂਜੀ, ਦੀਵਾਨ ਸਾਰਾ ਦਿਹਾੜੀ ਦੀਵਾਨ ਸਜਦੇ ਆ। ਬਾਬਾ ਫਰੀਦ ਸਾਹਿਬ ਦੀ ਕਿਰਪਾ ਹੈ।
ਵਾਹਿਗੁਰੂ ਜੀ, ਇਹ ਅਸਥਾਨ ਬਾਬਾ ਫਰੀਦ ਜੀ ਦਾ ਟਿੱਲਾ ਜਿਹੜਾ ਗੁਰਦੁਆਰਾ ਸਾਹਿਬ ਹੈ, ਉੱਥੇ ਅਸੀਂ ਬੈਠੇ ਹੋਏ ਹਾਂ। ਮੈਨੇਜਰ ਸਾਹਿਬ ਜੀ ਨੇ ਬਹੁਤ ਵਧੀਆ ਸੰਖੇਪ ਦੇ ਵਿੱਚ ਇਤਿਹਾਸ ਦੱਸਿਆ ਜੀ। ਆਪ ਸਭ ਸੰਗਤਾਂ ਵੀ ਇਸ ਸਥਾਨ ਦੇ ਦਰਸ਼ਨ ਕਰੋ, ਨਤਮਸਤਕ ਹੋਵੋ ਅਤੇ ਆਪਣਾ ਜੀਵਨ ਸਫਲ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।